ਹਾਂਜੀ ਦੋਸਤੋ, ਕੀ ਤੁਹਾਡੇ ਅਕਾਊਂਟ ਦੇ ਵਿੱਚੋਂ ਵੀ ਥੋੜ੍ਹੇ ਥੋੜ੍ਹੇ ਪੈਸੇ ਕੱਟ ਰਹੇ ਆ ਤਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੈਗਾ? ਤੇ ਹੁਣ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਆਪਣੇ ਪੰਜਾਬ ਪੁਲਿਸ ਨੇ ਇੱਕ ਯੂਨਿਟ ਤਿਆਰ ਕੀਤਾ ਵਾ, ਇੱਕ ਮਸ਼ੀਨ ਲਗਾਈ ਗਈ ਆ ਜਿਹਦਾ ਨਾਮ ਹੈਗਾ ਵਾ ਜੀ ਸਾਈਬਰ ਕਿਓਸਕ ਮਸ਼ੀਨ। ਇਸ ਮਸ਼ੀਨ ਦੇ ਵਿੱਚ ਕਹਿੰਦੇ ਆਪਣੇ ਫੋਨ ਨੂੰ ਪਾਉਣ ਦੇ ਨਾਲ, ਆਪਣਾ ਡਾਟਾ ਉੱਥੇ ਯੂਨਿਟ ਚੜਾਉਣ ਦੇ ਨਾਲ ਕਹਿੰਦੇ ਇਹ ਪਤਾ ਲੱਗ ਜੂਗਾ ਕਿ ਸਾਡਾ ਫੋਨ ਕਿਸੇ ਠੱਗੀ ਦਾ ਸ਼ਿਕਾਰ ਤਾਂ ਨਹੀਂ ਹੋ ਰਿਹਾ ਹੈਗਾ, ਕਿਤੇ ਇਹ ਨਾ ਹੋਵੇ ਸਕੈਮਰਾਂ ਦੇ ਦੁਆਰਾ ਸਾਡੇ ਫੋਨ ਨੂੰ ਹੈਕ ਕਰ ਲਿੱਤਾ ਗਿਆ ਵਾ, ਜਿਹਦੇ ਕਰਕੇ ਕਿ ਸਾਡਾ ਥੋੜ੍ਹਾ ਥੋੜ੍ਹਾ ਪੈਸਾ ਜਾਂ ਫਿਰ ਕਹਿ ਲਓ ਕਿ ਸਾਡੀ ਜਿਹੜੀ ਹਿਸਟਰੀ ਆ ਫੋਨ ਦੀ ਵੀ ਉਹ ਠੱਗਾਂ ਦੇ ਕੋਲ ਜਾ ਰਹੀ ਆ। ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਸਾਈਬਰ ਸੈੱਲ ਦੇ ਵਿੱਚ ਕਿ ਉਹ ਬਹੁਤ ਸਾਰੀਆਂ ਠੱਗੀਆਂ ਦੇ ਸ਼ਿਕਾਰ ਹੋ ਰਹੇ ਸੀਗੇ, ਤੇ ਚੋਰਾਂ ਦੇ ਠੱਗੀਆਂ ਨੂੰ ਨੱਥ ਪਾਉਣ ਦੇ ਵਾਸਤੇ ਹੁਣ ਪੰਜਾਬ ਪੁਲਿਸ ਨੇ ਜਿਹੜਾ ਯੂਨਿਟ ਤਿਆਰ ਕੀਤਾ ਵਾ ਤੇ ਆ ਇੱਕ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਲੈ ਕੇ ਆਂਦੀਆਂ ਵਾ। ਇਸ ਮਸ਼ੀਨਾਂ ਦਾ ਨਾਮ ਸਾਈਬਰ ਕਿਓਸਕ ਮਸ਼ੀਨ ਆ ਜੀ। ਇਹਦੇ ਵਿੱਚ ਤੁਸੀਂ ਆਪਣੇ ਫੋਨ ਨੂੰ ਚੈੱਕ ਕਰ ਸਕਦੇ ਆ ਕਿ ਤੁਹਾਡਾ ਫੋਨ ਕਿਤੇ ਕਿਸੇ ਠੱਗ ਨੇ ਆਪਣੇ ਹੈਕ ਤਾਂ ਨਹੀਂ ਕੀਤਾ ਜਿਹਦੇ ਕਰਕੇ ਪੈਸੇ ਨਿਕਲ ਰਹੇ ਆ, ਜਾਂ ਫਿਰ ਤੁਹਾਡੇ ਡਾਕੂਮੈਂਟ ਸ਼ੇਅਰਸ ਹੋ ਰਹੇ ਆ, ਜਾਂ ਬਹੁਤ ਸਾਰੇ ਜਿੱਦਾਂ ਕਈ ਵਾਰੀ ਪੀਡੀਐਫ ਭੇਜ ਦਿੱਤਾ ਜਾਂਦਾ ਆ, ਜਾਂ ਫਿਰ ਕੋਈ ਲਿੰਕ ਭੇਜ ਦਿੱਤਾ ਜਾਂਦਾ ਆ, ਜਾਂ ਫਿਰ ਕਈ ਤਰੀਕੇ ਅਪਣਾਏ ਜਾ ਰਹੇ ਆ, ਹੈ ਨਾ। ਅਗਰ ਤੁਹਾਨੂੰ ਵੀ ਲੱਗਦਾ ਵਾ ਕਿ ਤੁਹਾਡਾ ਫੋਨ ਹੈਕ ਹੋ ਗਿਆ ਵਾ, ਤੁਹਾਡਾ ਡਾਟਾ ਕਿਤੇ ਲੀਕ ਹੋ ਰਿਹਾ ਜਾਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਨਿਕਲ ਰਹੇ ਆ, ਤਾਂ ਤੁਸੀਂ ਆਪਣੇ ਜਾ ਕੇ ਆਪਣੇ ਫੋਨ ਨੂੰ ਚੈੱਕ ਕਰਵਾ ਸਕਦੇ ਆ, ਜਿਹਦੇ ਵਿੱਚ ਤੁਹਾਨੂੰ ਸਾਫ਼ ਪਤਾ ਲੱਗ ਜਾਏਗਾ ਕਿ ਤੁਹਾਡਾ ਫੋਨ ਦੇ ਵਿੱਚ ਕੋਈ ਇੱਦਾਂ ਦਾ ਕੋਈ ਆਪਸ਼ਨ ਤਾਂ ਨਹੀਂ ਆ ਗਿਆ ਗਾ। ਠੱਗਾਂ ਦੇ ਥਰੂ, ਸਕੈਮਰਾਂ ਦੇ ਥਰੂ ਉਹਨੂੰ ਡਿਲੀਟ ਕਰ ਦਿੱਤਾ ਜਾਵੇਗਾ ਤੇ ਤੁਹਾਡਾ ਫੋਨ ਸੇਫ ਹੋ ਜਾਏਗਾ, ਅਕਾਊਂਟ ਵੀ ਸੇਫ ਹੋ ਜਾਏਗਾ, ਪੈਸੇ ਵੀ ਸੇਫ ਹੋ ਜਾਣਗੇ। ਸੋ ਇਸ ਕਰਕੇ ਆਪਣੇ ਫੋਨ ਨੂੰ ਚੈੱਕ ਕਰਵਾਉਣਾ ਨਾ ਭੁੱਲਿਓ ਦੋਸਤੋ। ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਤਾਂ ਜੋ ਕੋਈ ਵੀ ਠੱਗੀ ਦਾ ਸ਼ਿਕਾਰ ਆਪਣਾ ਭਰਾ ਨਾ ਬਣੇ। ਠੱਗੀਆਂ ਨੂੰ ਨੱਥ ਪਾਉਣ ਦੇ ਵਾਸਤੇ ਹੀ ਇਹ ਯੂਨਿਟ ਬਣਾਇਆ ਗਿਆ ਵਾ ਪੰਜਾਬ ਪੁਲਿਸ ਦੇ ਵੱਲੋਂ। ਧੰਨਵਾਦ।